ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਦੀ ਜਿਹੜੀ ਵੀਡੀਓ ਆ, ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਕਿਸੇ ਕੰਪਨੀ ਦਾ ਪ੍ਰਚਾਰ ਨਹੀਂ ਹੈਗਾ। ਇਹ ਸਿਰਫ ਇੱਕ ਆਪਾਂ ਨੇ ਰਿਜ਼ਲਟ ਚੈੱਕ ਕਰਨ ਵਾਸਤੇ ਵੀਡੀਓ ਬਣਾਈ ਹੈਗੀ। ਇਹ ਜਿਹੜੀ ਤੁਸੀਂ ਵੱਛੀ ਦੇਖ ਰਹੇ ਹੋ, ਇਹ ਭਲੂਣ ਵੱਛੀ ਆ। ਇਹਨੂੰ 8ਵਾਂ ਮਹੀਨਾ ਲੱਗਿਆ ਹੋਇਆ। ਇਹਦੇ ਵਾਸਤੇ ਆਪਾਂ ਨੇ ਅਲੰਬਿਕ ਕੰਪਨੀ ਦੀ Perumadi ਦਵਾਈ ਦਿੱਤੀ ਹੈ ਚੱਡੇ ਵਾਸਤੇ। ਇਹਦਾ ਆਪਾਂ ਰਿਜ਼ਲਟ ਚੈੱਕ ਕਰਨਾ ਗਾ ਇਸ ਵੱਛੀ ਤੇ, ਦੇਖਦੇ ਹਾਂ ਕਿੱਦਾਂ ਰਿਜ਼ਲਟ ਆਉਂਦਾ ਗਾ। ਇਹ ਵੱਛੀ ਨੂੰ ਹੁਣ 8ਵਾਂ ਮਹੀਨਾ ਲੱਗਿਆ ਹੋਇਆ ਗਾ, ਡੇਢ ਮਹੀਨਾ ਇਹਦੇ ਸੂਣ 'ਚ ਰਹਿੰਦਾ ਗਾ। ਪਿੰਡ ਹਰਿਆਊ ਤੋਂ। ਤੇ ਆਪਾਂ ਬਾਕੀ ਦੀ ਉਦੋਂ ਬਾਅਦ 'ਚ ਵੀ ਵੀਡੀਓ ਬਣਾ ਕੇ ਜਦੋਂ ਰਿਜ਼ਲਟ ਆ ਗਿਆ, ਕਿਵੇਂ ਆਇਆ ਰਿਜ਼ਲਟ, ਚੰਗਾ ਮੰਦਾ, ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂ। ਪਸ਼ੂਆਂ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਲਈ।